ਮੈਂ ਇੱਥੇ ਸਿਰਫ ਇੱਕ ਗੱਲ ਖੜ ਕੇ ਪੁੱਛਣੀ ਸੀਗੀ ਕਿ ਤੁਸੀਂ ਅੱਜ ਸਰਕਾਰ ਇੱਥੇ ਲੈ ਕੇ ਆਏ ਹੋ, ਸੈਸ਼ਨ ਕੀਤਾ, ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤ ਤੇ ਪਹਿਰਾ ਦੇ ਰਹੇ ਹੋ? ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨ ਨਿਰਦੋਸ਼ ਲੋਕਾਂ ਨੂੰ, ਗਰੀਬਾਂ ਨੂੰ ਮਾਰ ਦਿੱਤਾ, ਕੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਧਾਂਤ ਹੈ? ਆ ਐਨ ਐਸ ਏ ਵਰਗੇ ਤੇ ਯੂਆਪਾ ਵਰਗੇ ਕਾਲੇ ਕਾਨੂੰਨਾਂ ਵਿੱਚ ਆਪਣੇ ਨੌਜਵਾਨਾਂ ਨੂੰ ਇੱਥੇ ਲਾ ਕੇ ਤੇ ਉਹਨਾਂ ਨੂੰ ਜੇਲ੍ਹਾਂ 'ਚ, ਬਾਹਰਲੇ ਸੂਬਿਆਂ 'ਚ ਭੇਜਤਾ, ਕੀ ਇਹ ਉਹਨਾਂ ਦਾ ਸਿਧਾਂਤ ਸੀਗਾ? ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਸਾਰੀ ਆਪੋਜੀਸ਼ਨ ਦੇ ਉੱਤੇ ਝੂਠੇ ਪਰਚੇ ਦਰਜ ਕਰਤੇ, ਜਿਹੜਾ ਬੋਲੇ ਉੱਤੇ ਪਰਚੇ ਦਰਜ ਕਰ ਦਿਓ, ਕੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਧਾਂਤ ਹੈ? ਕਿਤੇ ਜਦੋਂ ਇਹਨੇ ਕਿਹਾ ਨਾ ਕਿ ਦਸ ਬਾਰਾਂ ਦਸ ਕਿਲੋ ਟਮਾਟਰ ਚੋਂ ਇੱਕ ਅੱਧਾ ਟਮਾਟਰ ਤਾਂ ਮਾੜਾ ਨਿਕਲਦਾ ਹੀ ਆ, ਥੱਲੇ ਕਮੈਂਟ ਪੜ੍ਹੋ, ਕਹਿੰਦੇ ਤੁਹਾਡੇ ਸਾਲੇ ਪਚਾਨਵੇਂ ਦੇ ਪਚਾਨਵੇਂ ਮਾੜੇ ਆ, ਕੋਈ ਖੰਭਾ ਨਹੀਂ ਛੱਡਿਆ ਯਾਰੋ। ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਚਾਰਨ ਦੀ ਲੋੜ ਹੈ? ਇਹ ਮਤਲਬ ਇਹ ਪਹਿਲੀ ਵਾਰੀ ਪ੍ਰਚਾਰ ਇਹ ਇਕੱਲੇ ਇਹਨਾਂ ਨੇ ਜ਼ੁਮਾ ਚੱਕਿਆ ਵਾ? ਕੋਈ ਗਲੀ ਕੋਈ ਕੂਚਾ ਨਹੀਂ ਛੱਡਿਆ, ਠੇਕਿਆਂ ਦੇ ਮੂਹਰੇ ਵੀ ਗੁਰੂ ਸਾਹਿਬ ਦੀ ਫੋਟੋ ਲਾਤੀ। ਅੱਛਾ, ਸਪੀਕਰ ਸਾਹਿਬ ਕਹਿੰਦੇ ਕਹਿੰਦੇ ਆ ਜਿਹੜੇ ਕਾਗਜ਼ ਪਏ ਨੇ ਨਾ ਤੁਹਾਡੇ ਮੇਜ਼ ਤੇ, ਇਹ ਸੰਭਾਲ ਕੇ ਲੈ ਕੇ ਜਾਇਓ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਆ, ਇਹ ਨਾ ਫਿਰ ਬੇਅਦਬੀ ਹੋ ਜੂ। ਤੇ ਜਿਹੜੇ ਬੋਰਡ ਲਾਏ ਤੁਸੀਂ ਪਲਾਸਟਿਕ ਵਾਲੇ ਲੱਖਾਂ 'ਚ, ਜਿੱਦਣ ਇਹਨਾਂ ਦੀ ਮਿਆਦ ਖਤਮ ਹੋਈ, ਜਿੱਦਣ ਇਹ ਮੀਂਹ ਤੇ ਹਨੇਰੀ ਤੇ ਹਵਾ ਦੇ ਨਾਲ ਭੁੰਜੇ ਡਿੱਗ ਗਏ, ਇਹ ਗਲੀਆਂ ਤੇ ਨਾਲੀਆਂ 'ਚ ਇਹੀ ਫੋਟੋਆਂ ਸੜ ਕੇ ਗਲਣੀਆਂ ਨੇ। ਭ੍ਰਿਸ਼ਟਾਚਾਰੀ ਕੀਤੀ ਤੁਸੀਂ ਗੁਰੂ ਦੇ ਨਾਮ ਤੇ, ਸਾਰੇ ਠੇਕੇ ਬਾਹਰ ਲਿਆ, ਕੱਲੇ ਬੋਰਡਾਂ ਦੀ ਇਨਕੁਆਇਰੀ ਕਰਾ ਕੇ ਦਿਖਾਓ ਮੈਨੂੰ। ਜਿੰਨਾ ਸਮਾਨ ਆਇਆ ਟੈਂਟੇਜ ਦਾ, ਆ ਜਿਹੜਾ ਸੋ ਕਾਲਡ ਟੈਂਟ ਸੀ, ਟੈਂਟ ਸਿਟੀ ਬਣਾਉਣ ਦੀ ਕੀ ਲੋੜ ਹੈ ਜੀ ਗੁਰੂ ਸਾਹਿਬ? ਉੱਥੇ ਅਸੀਂ ਵੀਆਈਪੀ ਨਾਲੇ ਕਹਿੰਦੇ ਅਸੀਂ ਆਮ ਆਦਮੀ ਆ। ਪੈਂਹਠ ਕਰੋੜ ਰੁਪਈਆ ਆਲੀਸ਼ਾਨ ਟੈਂਟ ਲਾਏ ਨੇ ਐਮਐਲਏਆਂ ਲਈ, ਮੰਤਰੀਆਂ ਲਈ ਤੇ ਕੇਜਰੀਵਾਲ ਸਾਹਿਬ ਦੇ ਪਰਿਵਾਰ ਲਈ ਕਿ ਤੁਸੀਂ ਜੀ ਇੱਕ ਫਾਈਵ ਸਟਾਰ ਟੈਂਟ ਵਿੱਚ ਰਹਿ ਕੇ ਆਣਾ। ਇਹ ਤਿੰਨ ਸਾਢੇ ਤਿੰਨ ਸੌ ਕਰੋੜ ਰੁਪਏ ਖਰਚ ਹੋਇਆ, ਸੌ ਕਰੋੜ ਖਾ ਗਏ ਨੇ। ਉੱਥੇ ਕੀ ਮਤਾ ਪਾਸ ਕੀਤਾ ਜੀ? ਕੀ ਬੰਦੀ ਸਿੰਘਾਂ ਦੀ ਕੋਈ ਰਿਹਾਈ ਦਾ ਮਤਾ ਪਾਸ ਕੀਤਾ? ਕੀ ਦੇਸ਼ ਵਿੱਚ ਅਨੰਦਪੁਰ ਦਾ ਨਾਮ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਨਾਲ ਜੁੜਿਆ? ਕੀ ਉੱਥੇ ਵੱਧ ਅਧਿਕਾਰਾਂ ਦੀ ਕੋਈ ਗੱਲ ਕੀਤੀ ਕਿਸੇ ਨੇ? ਕੀ ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਹਮਲਾ ਹੋ ਰਿਹਾ, ਸਾਡੇ ਬੱਚੇ ਭੁੰਜੇ ਬੈਠੇ ਨੇ, ਕੀ ਉੱਥੇ ਕਿਸੇ ਨੇ ਮਤਾ ਪਾਸ ਕੀਤਾ ਕਿ ਅਸੀਂ?
ਅਰਵਿੰਦ ਕੇਜਰੀਵਾਲ ਕੱਲ ਭਾਸ਼ਣ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਠੀਕ ਹੈ, ਆ ਗੁਰੂ ਦੇਖ ਰਿਹਾ, ਅਸੀਂ ਇੱਕ ਰੁਪਏ ਦੀ ਵੀ ਬੇਈਮਾਨੀ ਨਹੀਂ ਕਰ ਰਹੇ। ਤੁਹਾਨੂੰ ਲੱਗਦਾ?
ਇਹਨਾਂ ਦਾ ਚੌਕਸੀ ਵਿਭਾਗ ਜਿਹੜਾ ਏਡੀ ਵੱਡੇ ਵੱਡੇ ਪਰਚੇ ਦਰਜ ਕਰਦਾ, ਇਹਨਾਂ ਦਾ ਵਿਜੀਲੈਂਸ, ਇਹਨਾਂ ਦੀ ਪੁਲਿਸ, ਇਹਨਾਂ ਦੇ ਨੱਕ ਦੇ ਥੱਲੇ ਤਾਂ ਬੈਠਾ ਸੀ ਭੁੱਲਰ ਇੱਥੇ ਮੋਹਾਲੀ 'ਚ। ਇਹ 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 ਕਿਹੜੇ ਮੂੰਹ ਨਾਲ ਕਹਿ ਸਕਦੇ ਅਸੀਂ ਇਮਾਨਦਾਰਾਂ ਦੀ ਸਰਕਾਰ ਹੈ? ਇਹਨਾਂ ਦਾ ਬਲੂ ਆਈਡ ਬॉय ਸੀ, ਮੇਨ ਆਦਮੀ ਸੀਗਾ, ਹੁਣ ਬਾਅਦ 'ਚ ਫੋਟੋਆਂ ਡਿਲੀਟ ਕੀਤੀਆਂ ਭੁੱਲਰ ਨਾਲ ਜਿੰਨੀਆਂ ਸੀ ਭਗਵੰਤ ਮਾਨ ਦੀਆਂ ਲੱਭ ਕੇ। ਭਗਵੰਤ ਕਹਿੰਦਾ ਮੈਂ ਇੱਕ ਰੁਪਈਏ ਦਾ ਕਾਣਾ ਨੀਗਾ, ਤੇ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਦੀ ਗੱਡੀਆਂ ਦਾ ਕਾਣਾ ਕੌਣ ਹੈ? ਕਿ ਜਿਹੜਾ ਸਾਡਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਜੇ ਚੱਜ ਦੀ ਕੋਈ ਇਨਕੁਆਇਰੀ ਕੀਤੀ ਜਾਏ, ਇਹਨਾਂ ਕੋਲੇ ਲੱਭ ਜਾਣਾ ਤੁਹਾਨੂੰ, ਪਲੱਸ ਇਹਨਾਂ ਦੇ ਮੰਤਰੀ ਵੀ ਐਡ ਕਰ ਦਿਓ ਵਿੱਚ ਸਾਰੇ। ਅੱਜ ਤੱਕ ਭਗਵੰਤ ਮਾਨ ਨੇ ਨਹੀਂ ਕਿਹਾ ਕਿ ਅਠਾਈ ਸੌ ਕਿੱਲਾ ਮੈਂ ਨਹੀਂ ਲਈ ਜ਼ਮੀਨ ਉੱਥੇ, ਮੇਰੀ ਮਾਤਾ ਦਸ ਵਾਰੀ ਗਿਆਰਾਂ ਵਾਰੀ ਬਿਜ਼ਨਸ ਕਲਾਸ ਵਿੱਚ ਆਸਟ੍ਰੇਲੀਆ ਨਹੀਂ ਗਈ, ਉਹਨੇ ਅੱਜ ਤੱਕ ਇਹ ਡਿਨਾਈ ਵੀ ਨਹੀਂ ਕੀਤਾ। ਇਹਨੂੰ ਰੱਬ 'ਚ ਵਿਸ਼ਵਾਸ ਨਹੀਂਗਾ। ਇਹਦੀ ਕਾਰਜਸ਼ੈਲੀ, ਇਹਦਾ ਪਹਿਰਾਵਾ, ਇਹਦੀ ਅਪੀਅਰੈਂਸ, ਇਹਦੀ ਪਗੜੀ, ਇਹਦੀ ਪਗੜੀ ਦੇ ਥੱਲੇ ਵਾਲ, ਇਹਦਾ ਬੋਲਣ ਦਾ ਲਹਿਜਾ, ਇਹ ਤਾਂ ਹੁਣ ਸਿਰਫ ਮਤਲਬ ਸਰਕਾਰੀ ਹੰਕਾਰ ਬੋਲ ਰਿਹਾ ਵਾ।
ਹਰਜੋਤ ਬੈਂਸ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਵੱਡਾ ਸਿੱਖ ਹੀ ਕੋਈ ਨਹੀਂ ਹੋਣਾ।
ਸਿੱਖਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਬਾਹਰ ਦੇ ਸੂਬਿਆਂ ਦੀ ਜੇਲ੍ਹਾਂ 'ਚ ਭੇਜ ਕੇ ਕਹਿ ਸਕਦੇ ਕਿ ਮੈਂ ਸਿੱਖ ਹਾਂ? ਆਪਣੇ ਹੀ ਲੋਕਾਂ ਦੇ ਮਨੁੱਖੀ ਅਧਿਕਾਰਾਂ ਨੂੰ ਰੌਂਦ ਕੇ, ਉਹਨਾਂ ਨੂੰ ਕੁਚਲ ਕੇ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਸਿੱਖ ਹਾਂ? ਜਿਹੜਾ ਇਹਨੇ ਬਿਆਨ ਦਿੱਤਾ ਨਾ ਕਿ ਗੋਲਕਾਂ ਚੱਕ ਲਓ, ਬਹੁਤ ਘਟੀਆ ਬਿਆਨ ਸੀਗਾ। Try to understand, S G P C ਸਾਡੀ ਇੱਕ ਇਲੈਕਟਿਡ ਬਾਡੀ ਹੈ। It is not only ਇਕੱਲਾ ਹੀ ਗੁਰਦੁਆਰਿਆਂ ਦਾ ਕੰਟਰੋਲ ਨਹੀਂ, ਉਹ ਬਹੁਤ ਸਾਰੇ ਐਜੂਕੇਸ਼ਨਲ ਤੇ ਹੈਲਥ ਹਸਪੀਟਲ ਇੰਸਟੀਟਿਊਸ਼ਨਸ ਚਲਾ ਰਹੇ ਨੇ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਵਾਂਝੇ ਕਰਨਾ ਚਾਹੁੰਦੇ ਪੜ੍ਹਾਈ ਤੇ ਇਲਾਜ ਤੋਂ? ਸਾਰੀਆਂ ਗੱਡੀਆਂ ਯੂਪੀ ਨੰਬਰ ਦੀਆਂ ਖੜੀਆਂ ਕੀਤੀਆਂ ਨਗਰ ਕੀਰਤਨ 'ਚ, ਉੱਥੇ ਠੇਕਾ ਦਿੱਤਾ ਯੂਪੀ 'ਚ ਜਾ ਕੇ। ਅੱਛਾ, ਗੱਡੀਆਂ ਦੇ ਨੰਬਰਾਂ ਦੇ ਯੂਪੀ ਦੇ ਉੱਤੇ ਟੇਪ ਲਾਤੀ ਕਿ ਪੰਜਾਬ ਦੇ ਲੋਕੀ ਗਾਲਾਂ ਕੱਢਣਗੇ, ਉਹਨਾਂ ਨੇ ਟੇਪ ਹਟਾ ਕੇ ਦਿਖਾਤੀ ਕਿ ਥੱਲੇ ਯੂਪੀ ਲਿਖਿਆ ਵਾ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਸਰਕਾਰ ਨੇ ਪੰਜਾਬ ਵਿਧਾਨ ਸਭਾ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਲਗਾਈ ਤੇ ਉਸ ਵਿਧਾਨ ਸਭਾ ਦਾ ਮਕਸਦ ਇਹ ਰੱਖਿਆ ਕਿ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਜਿਹੜਾ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਉਹਨੂੰ ਸਮਰਪਿਤ ਹੈ। ਪਰ ਉਸ ਵਿਧਾਨ ਸਭਾ ਦੇ ਵਿੱਚੋਂ ਪੰਜਾਬ ਨੂੰ ਜਾਂ ਗੁਰੂਆਂ ਜੀ ਦੀ ਜਿਹੜੀ ਸਿੱਖਿਆਵਾਂ ਉਹਦੇ ਆਧਾਰ ਤੋਂ ਉੱਥੇ ਕੋਈ ਗੱਲ ਹੋਈ ਜਾਂ ਪੰਜਾਬ ਨੂੰ ਉਸ ਵਿਧਾਨ ਸਭਾ ਦੇ ਵਿੱਚੋਂ ਕੁਝ ਮਿਲਿਆ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਤੇ ਨਾਲ ਹੀ ਕਿ ਜਿਹੜੀ ਇਹ ਵਿਧਾਨ ਸਭਾ ਲਗਾਈ ਗਈ ਇਹਦੇ ਵਿੱਚ ਜਿਵੇਂ ਗੁਰੂ ਸਾਹਿਬ ਨੇ ਮਾਨਵਤਾ ਦੇ ਲਈ ਇਹ ਸਾਰਾ ਕੁਝ ਕੀਤਾ, ਆਪਣੀ ਜ਼ਿੰਦਗੀ ਲੇਖੇ ਲਾਈ ਮਾਨਵਤਾ ਦੇ, ਕੀ ਉੱਥੇ ਕੋਈ ਮਨੁੱਖੀ ਅਧਿਕਾਰਾਂ ਦੀ ਜਾਂ ਦੂਜਿਆਂ ਦੇ ਅਧਿਕਾਰਾਂ ਦੀ ਕੋਈ ਉੱਥੇ ਗੱਲਬਾਤ ਹੋਈ ਜਾਂ ਉਹਨਾਂ ਦੀ ਉੱਥੇ ਜਿਹੜੀ ਹੈ ਰਿਸਪੈਕਟ ਕੀਤੀ ਗਈ ਕਿ ਅਸੀਂ ਬੋਲ ਰਹੇ ਹਾਂ, ਵਿਰੋਧੀਆਂ ਨੂੰ ਹੀ ਮੌਕਾ ਦਿੱਤਾ ਜਾਵੇ, ਸਾਰੀ ਕੁਝ ਹੋਇਆ? ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ, ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਜਿਹੜੀ ਪੰਜਾਬ ਵਿਧਾਨ ਸਭਾ ਪਹਿਲੀ ਵਾਰ ਕਹਿੰਦੇ ਆ ਜੀ ਪੰਜਾਬ 'ਚ ਇਤਿਹਾਸ 'ਚ ਇਤਿਹਾਸ ਰਚ ਦਿੱਤਾ, ਪਹਿਲੀ ਵਾਰ ਪੰਜਾਬ ਤੋਂ ਬਾਹਰ, ਸੌਰੀ ਚੰਡੀਗੜ੍ਹ ਤੋਂ ਬਾਹਰ ਜਾ ਕੇ ਪੰਜਾਬ 'ਚ ਲੱਗੀ, ਉਸ ਵਿਧਾਨ ਸਭਾ ਨੇ ਕੁਝ ਦਿੱਤਾ ਪੰਜਾਬ ਨੂੰ, ਪੰਜਾਬ ਨੂੰ ਕੋਈ ਬੈਨੀਫਿਟ ਹੋਇਆ? ਹਾਲਾਂਕਿ ਉਹ ਕਹਿ ਰਿਹਾ ਕਿ ਸਾਰੀ ਗੁਰੂ ਸਾਹਿਬ ਨੂੰ ਸਮਰਪਿਤ ਹੈ, ਤੁਸੀਂ ਇਹਨੂੰ ਕੀ ਮੰਨਦੇ ਹੋ?
ਦੇਖੋ, ਜੇ ਤਾਂ ਆਪਾਂ ਸਿਰਫ ਰਸਮੀ ਗੱਲ ਕਰਨੀ ਆ, ਕਿਉਂਕਿ ਇੱਕ ਰਸਮ ਨਿਭਾਈ ਆ ਆਮ ਆਦਮੀ ਪਾਰਟੀ ਸਰਕਾਰ ਨੇ, ਔਰ ਉਸ ਨੂੰ ਰਸਮ ਨੂੰ ਨਿਭਾਉਣ ਵਿੱਚ ਉਹਨਾਂ ਦਾ ਆਪਣੇ ਆਪ ਨੂੰ ਇਹ ਕਹਿਣਾ ਬੜਾ ਵੱਡੀ ਗੱਲ ਹੈ ਕਿ ਅਸੀਂ ਵਿਧਾਨ ਸਭਾ ਅਨੰਦਪੁਰ ਸਾਹਿਬ ਲੈ ਗਏ। ਤੇ ਜੇ ਆਪਾਂ ਸਿਧਾਂਤ ਦੀ ਗੱਲ ਕਰਾਂਗੇ ਫਿਰ ਫੇਲ ਹੈ ਬਿਲਕੁਲ ਹੀ। ਸਿਧਾਂਤ ਕੀ ਕਹਿੰਦਾ? ਆਪਾਂ ਕਿਹਦੀ ਆਪਾਂ ਤਿੰਨ ਸੌ ਪੰਜਾਹ ਸਾਲੇ ਪੰਜਾਹ ਪੰਜਾਹ ਸਾਲਾ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਮਨਾ ਰਹੇ ਹਾਂ ਨਾ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਧਾਂਤ ਕੀ ਸੀਗਾ? ਸਾਦੇ ਸ਼ਬਦਾਂ ਵਿੱਚ ਉਹਨਾਂ ਨੇ ਉਸ ਵਕਤ ਦੇ ਮੁਗਲ ਸਾਮਰਾਜ ਤੇ ਔਰੰਗਜ਼ੇਬ ਦਾ ਜ਼ੁਲਮ ਤੇ ਤਸ਼ੱਦਦ ਦਾ ਟਾਕਰਾ ਕੀਤਾ ਔਰ ਸ਼ਹਾਦਤ ਦਿੱਤੀ। ਔਰ ਦੂਸਰੀ ਉਹਨਾਂ ਦੀ ਸੀ ਕਿ ਉਹਨਾਂ ਦੀ ਮਨੁੱਖਤਾ ਮਨੁੱਖੀ ਅਧਿਕਾਰਾਂ ਦੀ ਲੜਾਈ ਮੰਨੀ ਗਈ ਇਹ। ਮੈਂ ਤਾਂ ਇਸ ਗੱਲ ਤੇ ਹੀ ਬੜਾ ਹੈਰਾਨ ਆ ਕਿ ਅੱਜ ਵੀ ਵਿਸ਼ਵ ਦੇ ਵਿੱਚ ਔਰ ਸਾਡੇ ਦੇਸ਼ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਪੂਰਾ ਘਾਣ ਕੀਤਾ ਜਾ ਰਿਹਾ ਵਾ, ਲੇਕਿਨ ਗੁਰੂ ਸਾਹਿਬ ਨੇ ਸਾਢੇ ਤਿੰਨ ਸੌ ਸਾਲ ਪਹਿਲਾਂ ਮਨੁੱਖੀ ਅਧਿਕਾਰਾਂ ਨੂੰ ਰਿਸਪੈਕਟ ਦਿੱਤੀ। ਹੁਣ ਮੈਂ ਜਦੋਂ ਟਾਈਮ ਮੰਗਦਾ ਸੀ ਨਾ, ਮੈਂ ਉੱਥੇ ਕਿਹੜਾ ਕੋਈ ਐਵੇਂ ਸਮਾਂ ਜ਼ਾਇਆ ਕਰਨਾ ਸੀਗਾ, ਮੈਂ ਇਸੇ ਗੱਲ ਲਈ ਸਮਾਂ ਮੰਗ ਰਿਹਾ ਸੀਗਾ ਕਿ ਜਿੰਨੇ ਮੈਂਬਰਸ ਉੱਥੇ ਬੋਲੇ ਮਨਿੰਦਰਜੀਤ ਸਿੰਘ ਜੀ, ਉਹ ਜ਼ਿਆਦਾ ਬੋਲੇ, ਇਤਿਹਾਸ ਨੂੰ ਰਿਪੀਟ ਕੀਤਾ, ਟਾਈਮ ਲਾਈਨ, ਡੇਟ ਲਾਈਨ, ਕਿਸੇ ਨੇ ਥੋੜ੍ਹੀ ਬਹੁਤੀ ਕੋਈ ਵੱਖਰੀ ਗੱਲ ਸੁਣਾਤੀ, ਪਰ ਇਹ ਤਾਂ ਗੱਲਾਂ ਪਤਾ ਨੇ ਲੋਕਾਂ ਨੂੰ। ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਤਾਂ ਲੋਕਾਂ ਦੇ ਦਿਲਾਂ ਵਿੱਚ ਵਸਿਆ ਹੋਇਆ ਹੈ ਵੀ ਕਿਉਂ ਉਹਨਾਂ ਨੇ ਸ਼ਹਾਦਤ ਦਿੱਤੀ, ਕਦੋਂ ਦਿੱਤੀ, ਭਾਈ ਸਤੀ ਦਾਸ ਦਾ, ਭਾਈ ਮਤੀ ਦਾਸ ਦਾ, ਦਿਆਲਾ ਜੀ ਦਾ, ਭਾਈ ਜੈਤੋ ਜੀ ਦਾ ਰੋਲ, ਸਾਰੀ ਗੱਲ ਪਤਾ ਵਾ। ਮੈਂ ਇੱਥੇ ਸਿਰਫ ਇੱਕ ਗੱਲ ਖੜ੍ਹ ਕੇ ਪੁੱਛਣੀ ਸੀਗੀ ਕਿ ਤੁਸੀਂ ਅੱਜ ਸਰਕਾਰ ਇੱਥੇ ਲੈ ਕੇ ਆਏ ਹੋ, ਸੈਸ਼ਨ ਕੀਤਾ, ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤ ਤੇ ਪਹਿਰਾ ਦੇ ਰਹੇ ਹੋ? ਕਿਉਂਕਿ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਸਮੇਤ ਸਾਡੇ ਦੇਸ਼ ਦੀ ਸਰਕਾਰ ਜਿੰਨਾ ਮਨੁੱਖੀ ਅਧਿਕਾਰਾਂ ਦਾ ਘਾਣ ਤੇ ਹਨਨ ਹੁਣ ਹੋ ਰਿਹਾ ਵਾ, ਇੰਨਾ ਕਦੀ ਵੀ ਪਹਿਲਾਂ ਨਹੀਂ ਹੋਇਆ ਜੀ। ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨ ਨਿਰਦੋਸ਼ ਲੋਕਾਂ ਨੂੰ, ਗਰੀਬਾਂ ਨੂੰ ਮਾਰ ਦਿੱਤਾ। ਕੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਧਾਂਤ ਹੈ? ਆ ਐਨ ਐਸ ਏ ਵਰਗੇ ਤੇ ਯੂਆਪਾ ਵਰਗੇ ਕਾਲੇ ਕਾਨੂੰਨਾਂ ਵਿੱਚ ਆਪਣੇ ਨੌਜਵਾਨਾਂ ਨੂੰ ਇੱਥੇ ਲਾ ਕੇ ਤੇ ਉਹਨਾਂ ਨੂੰ ਜੇਲ੍ਹਾਂ 'ਚ, ਬਾਹਰਲੇ ਸੂਬਿਆਂ 'ਚ ਭੇਜਤਾ, ਕੀ ਇਹ ਉਹਨਾਂ ਦਾ ਸਿਧਾਂਤ ਸੀਗਾ? ਕੀ ਆਪਣੇ ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਸਾਰੀ ਆਪੋਜੀਸ਼ਨ ਦੇ ਉੱਤੇ ਝੂਠੇ ਪਰਚੇ ਦਰਜ ਕਰਤੇ, ਜਿਹੜਾ ਬੋਲੇ ਉੱਤੇ ਪਰਚੇ ਦਰਜ ਕਰ ਦਿਓ, ਕੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਧਾਂਤ ਹੈ? ਅੱਜ ਪੰਜਾਬ ਦੇ ਵਿੱਚ ਮੀਡੀਆ ਆਜ਼ਾਦ ਨਹੀਂਗਾ। ਅੱਜ ਪੰਜਾਬ ਦੇ ਵਿੱਚ ਮੀਡੀਆ ਸਿਰਫ ਉਹੀ ਗੱਲ ਪੁੱਛ ਸਕਦਾ ਜਿਹੜੀ ਗੱਲ ਆਮ ਆਦਮੀ ਪਾਰਟੀ ਦੀ ਦਿੱਲੀਓਂ ਸਕ੍ਰਿਪਟ ਲਿਖ ਕੇ ਆਉਂਦੀ ਕਿ ਤੁਸੀਂ ਆਹੀ ਸਵਾਲ ਪੁੱਛਣਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ। ਕੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਧਾਂਤ ਹੈ? ਸੋ ਮੇਰੇ ਹਿਸਾਬ ਦੇ ਨਾਲ ਇਹ ਜਿਹੜਾ ਇਹ ਸਿਰਫ ਲੋਕ ਦਿਖਾਵਾ ਸੀਗਾ। ਔਰ ਅਗਲੀ ਗੱਲ, ਤੁਸੀਂ ਪੰਜਾਬ ਦੀ ਕਿਸੇ ਸੜਕ ਤੇ ਨਿਕਲ ਜਾਓ, ਕੋਈ ਖੰਭਾ ਨਹੀਂ ਛੱਡਿਆ ਯਾਰੋ। ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਚਾਰਨ ਦੀ ਲੋੜ ਹੈ? ਇਹ ਮਤਲਬ ਇਹ ਪਹਿਲੀ ਵਾਰੀ ਪ੍ਰਚਾਰ ਇਹ ਇਕੱਲੇ ਇਹਨਾਂ ਨੇ ਜ਼ੁਮਾ ਚੱਕਿਆ ਵਾ? ਕੋਈ ਗਲੀ ਕੋਈ ਕੂਚਾ ਨਹੀਂ ਛੱਡਿਆ, ਠੇਕਿਆਂ ਦੇ ਮੂਹਰੇ ਵੀ ਗੁਰੂ ਸਾਹਿਬ ਦੀ ਫੋਟੋ ਲਾਤੀ। ਅੱਛਾ, ਸਪੀਕਰ ਸਾਹਿਬ ਕਹਿੰਦੇ ਕਹਿੰਦੇ ਆ ਜਿਹੜੇ ਕਾਗਜ਼ ਪਏ ਨੇ ਨਾ ਤੁਹਾਡੇ ਮੇਜ਼ ਤੇ, ਇਹ ਸੰਭਾਲ ਕੇ ਲੈ ਕੇ ਜਾਇਓ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਆ, ਇਹ ਨਾ ਫਿਰ ਬੇਅਦਬੀ ਹੋ ਜੂ। ਤੇ ਜਿਹੜੇ ਬੋਰਡ ਲਾਏ ਤੁਸੀਂ ਪਲਾਸਟਿਕ ਵਾਲੇ ਲੱਖਾਂ 'ਚ, ਜਿੱਦਣ ਇਹਨਾਂ ਦੀ ਮਿਆਦ ਖਤਮ ਹੋਈ, ਜਿੱਦਣ ਇਹ ਮੀਂਹ ਤੇ ਹਨੇਰੀ ਤੇ ਹਵਾ ਦੇ ਨਾਲ ਭੁੰਜੇ ਡਿੱਗ ਗਏ, ਇਹ ਗਲੀਆਂ ਤੇ ਨਾਲੀਆਂ 'ਚ ਇਹੀ ਫੋਟੋਆਂ ਸੜ ਕੇ ਗਲਣੀਆਂ ਨੇ, ਗਲਣੀਆਂ ਵੀ ਨਹੀਂ ਗੀਆਂ। ਔਰ ਬੇਅਦਬੀ ਤਾਂ ਹੋਣੀ ਹੋਣੀ ਆ, ਇਹ ਵਾਤਾਵਰਨ ਦਾ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਨੇ। ਇੰਨੀ ਜ਼ਿਆਦਾ ਬਿਮਾਰੀ ਫੈਲੂ ਇਸ ਗੱਲ ਨਾਲ, ਕਿਤੇ ਉਹ ਕਿਤੇ ਤਾਂ ਪੈਣਗੇ ਨਾ ਚੀਜ਼ਾਂ ਜਾ ਕੇ, ਕਿਉਂਕਿ ਧਰਤੀ ਪਲਾਸਟਿਕ ਨੂੰ ਨਹੀਂ ਸਮਾ ਸਕਦੀ, ਧਰਤੀ ਕੁਦਰਤੀ ਚੀਜ਼ਾਂ ਨੂੰ ਸਮਾ ਸਕਦੀ ਆ, ਨਾਟ ਪਲਾਸਟਿਕ। ਅੱਛਾ, ਇਹ ਗੱਲ ਦਾ ਵੀ ਤੀਜੀ ਗੱਲ, ਐਡਾ ਵੱਡਾ ਯਾਰ ਕਮਿਸ਼ਨ, ਮਤਲਬ ਭ੍ਰਿਸ਼ਟਾਚਾਰੀ ਕੀਤੀ ਤੁਸੀਂ ਗੁਰੂ ਦੇ ਨਾਮ ਤੇ, ਸਾਰੇ ਠੇਕੇ ਬਾਹਰਲਿਆਂ ਨੂੰ, ਇਕੱਲੇ ਬੋਰਡਾਂ ਦੀ ਇਨਕੁਆਇਰੀ ਕਰਾ ਕੇ ਦਿਖਾਓ ਮੈਨੂੰ। ਮਤਲਬ ਮੇਰਾ ਖਿਆਲ ਹੈ ਕਿ ਸ਼ਾਇਦ ਇੱਕ ਅੱਧੇ ਸੈਂਕੜੇ ਕਰੋੜ ਦੇ ਵਿੱਚ ਹੋਊਗਾ ਬੋਰਡ, ਇਹਦੇ ਠੇਕੇ ਕਿਹਨੂੰ ਦਿੱਤੇ ਗਏ ਨੇ ਜੀ? ਜਿੰਨਾ ਸਮਾਨ ਆਇਆ ਟੈਂਟੇਜ ਦਾ, ਆ ਜਿਹੜਾ ਸੋ ਕਾਲਡ ਟੈਂਟ ਸੀ, ਟੈਂਟ ਸਿਟੀ ਬਣਾਉਣ ਦੀ ਕੀ ਲੋੜ ਹੈ ਜੀ ਗੁਰੂ ਸਾਹਿਬ ਉੱਥੇ? ਅਸੀਂ ਵੀਆਈਪੀ ਨਾਲੇ ਕਹਿੰਦੇ ਅਸੀਂ ਆਮ ਆਦਮੀ ਆ। ਪੈਂਹਠ ਕਰੋੜ ਰੁਪਈਆ ਆਲੀਸ਼ਾਨ ਟੈਂਟ ਲਾਏ ਨੇ ਐਮਐਲਏਆਂ ਲਈ, ਮੰਤਰੀਆਂ ਲਈ ਤੇ ਕੇਜਰੀਵਾਲ ਸਾਹਿਬ ਦੇ ਪਰਿਵਾਰ ਲਈ ਕਿ ਤੁਸੀਂ ਜੀ ਇੱਕ ਫਾਈਵ ਸਟਾਰ ਟੈਂਟ ਵਿੱਚ ਰਹਿ ਕੇ ਆਣਾ। ਉਹ ਸੂਬਾ ਜਿਹੜਾ ਚਾਰ ਲੱਖ ਕਰੋੜ ਦਾ ਕਰਜ਼ਈ ਹੈ, ਇਹ ਵੀ ਇਹਦਾ ਠੇਕਾ ਵੀ ਬਾਹਰਲਿਆਂ ਨੂੰ ਦਿੱਤਾ। ਅੱਜ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ, ਸਾਰੀਆਂ ਗੱਡੀਆਂ ਯੂਪੀ ਨੰਬਰ ਦੀਆਂ ਖੜੀਆਂ ਕੀਤੀਆਂ ਨਗਰ ਕੀਰਤਨ 'ਚ, ਉੱਥੇ ਠੇਕਾ ਦਿੱਤਾ ਯੂਪੀ 'ਚ ਜਾ ਕੇ। ਅੱਛਾ, ਗੱਡੀਆਂ ਦੇ ਨੰਬਰਾਂ ਦੇ ਯੂਪੀ ਦੇ ਉੱਤੇ ਟੇਪ ਲਾਤੀ ਕਿ ਪੰਜਾਬ ਦੇ ਲੋਕੀ ਗਾਲਾਂ ਕੱਢਣਗੇ, ਉਹਨਾਂ ਨੇ ਟੇਪ ਹਟਾ ਕੇ ਦਿਖਾਤੀ ਕਿ ਥੱਲੇ ਯੂਪੀ ਲਿਖਿਆ ਵਾ। ਧੋਖਾਧੜੀ, ਕਮਿਸ਼ਨ, ਇਹਦੇ ਵਿੱਚ ਇਸ ਸਾਰੀਆਂ ਸੈਲੀਬ੍ਰੇਸ਼ਨਸ ਹੋਈਆਂ। ਰਹਿ ਗਈ ਗੱਲ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਦੀ, ਉੱਥੇ ਕੀ ਮਤਾ ਪਾਸ ਕੀਤਾ ਜੀ? ਕੀ ਬੰਦੀ ਸਿੰਘਾਂ ਦੀ ਕੋਈ ਰਿਹਾਈ ਦਾ ਮਤਾ ਪਾਸ ਕੀਤਾ? ਕੀ ਉੱਥੇ ਕਿਸੇ ਨੇ ਦੇਸ਼ ਵਿੱਚ, ਕਿਉਂਕਿ ਅਨੰਦਪੁਰ ਸੀ ਨਾ, ਕੀ ਦੇਸ਼ ਵਿੱਚ ਅਨੰਦਪੁਰ ਦਾ ਨਾਮ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਨਾਲ ਜੁੜਿਆ, ਕੀ ਉੱਥੇ ਵੱਧ ਅਧਿਕਾਰਾਂ ਦੀ ਕੋਈ ਗੱਲ ਕੀਤੀ ਕਿਸੇ ਨੇ, ਸਰਕਾਰ ਨੇ? ਕੀ ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਹਮਲਾ ਹੋ ਰਿਹਾ, ਸਾਡੇ ਬੱਚੇ ਭੁੰਜੇ ਬੈਠੇ ਨੇ, ਕੀ ਉੱਥੇ ਕਿਸੇ ਨੇ ਮਤਾ ਪਾਸ ਕੀਤਾ ਕਿ ਅਸੀਂ ਹਰਗਿਜ਼ ਪੰਜਾਬ ਯੂਨੀਵਰਸਿਟੀ ਦਾ ਅਧਿਕਾਰ ਨਹੀਂ ਖੁੱਸਣ ਦਿਆਂਗੇ, ਚੰਡੀਗੜ੍ਹ ਦਾ ਅਧਿਕਾਰ ਨਹੀਂ ਖੁੱਸਣ ਦਿਆਂਗੇ? Then what is the point of having a frivolous, this I would call it ornamental proceedings?
ਉੱਥੇ ਜਦੋਂ ਤੁਸੀਂ ਸ਼ਾਇਦ ਤੁਸੀਂ ਬੋਲ ਰਹੇ ਸੀ, ਆਵਾਜ਼ ਆ ਰਹੀ ਸੀ, ਤਾਂ ਮੁੱਖ ਮੰਤਰੀ ਜਦੋਂ ਉੱਠਦੇ ਨੇ ਫਿਰ ਉਹ ਤੰਜ ਕੱਸਦੇ ਨੇ ਤੁਹਾਡੇ ਤੇ। ਵੈਸੇ ਪਹਿਲੀ ਵਾਰ ਨਹੀਂ, ਅਕਸਰ ਹੀ ਤੰਜ ਕੱਸਦੇ ਨੇ। ਉਹਨਾਂ ਨੇ ਕਿਹਾ ਕਿ ਜੇ ਆਪਾਂ ਦਸ ਬਾਰਾਂ ਕਿਲੋ ਖਣੀ ਦਸ ਬਾਰਾਂ ਜਾਂ ਦਸ ਬਾਰਾਂ ਕਿਲੋ ਟਮਾਟਰ ਵੀ ਲੈ ਲਈਏ, ਇੱਕ ਅੱਧਾ ਤਾਂ ਵਿੱਚੋਂ ਮਾੜਾ ਨਿਕਲ ਹੀ ਆਉਂਦਾ। ਮਤਲਬ ਉੱਥੇ ਤੇ ਵੀ ਉੱਥੇ ਵੀ ਤੁਹਾਡੇ ਤੇ ਤੰਜ ਕੱਸਿਆ ਉਹਨੇ।
ਬਸ ਇਹ ਉਹਨਾਂ ਦੀ ਨਫ਼ਰਤ ਹੈ ਨਾ, ਉਹਦੀ ਉਹਦੇ ਵੱਸ ਦੀ ਗੱਲ ਨਹੀਂ ਹੈ। ਅੱਛਾ, ਮੈਂ ਦੇਖ ਰਿਹਾ ਸੀ ਜਦੋਂ ਕਿਤੇ ਜਦੋਂ ਇਹਨੇ ਕਿਹਾ ਨਾ ਕਿ ਦਸ ਬਾਰਾਂ ਦਸ ਕਿਲੋ ਟਮਾਟਰ ਚੋਂ ਇੱਕ ਅੱਧਾ ਟਮਾਟਰ ਤਾਂ ਮਾੜਾ ਨਿਕਲਦਾ ਹੀ ਆ, ਥੱਲੇ ਕਮੈਂਟ ਪੜ੍ਹੋ, ਕਹਿੰਦੇ ਤੁਹਾਡੇ ਸਾਲੇ ਪਚਾਨਵੇਂ ਦੇ ਪਚਾਨਵੇਂ ਮਾੜੇ ਆ, ਤੁਸੀਂ ਤਾਂ ਖਹਿਰੇ ਦਾ ਨਾਮ ਲੈ ਰਹੇ ਆ, ਤੁਹਾਡੇ ਤਾਂ ਪਚਾਨਵੇਂ ਹੀ ਗਲੇ ਹੋਏ ਨੇ। ਕਿਹੜਾ ਬੰਦਾ ਬੋਲਦਾ ਇਹਨਾਂ ਦੇ ਵਿੱਚੋਂ ਯਾਰ? ਅੱਛਾ, ਮੈਂ ਜੇ ਮੈਨੂੰ ਉੱਥੇ ਪਹਿਲੀ ਗੱਲ ਤਾਂ ਮੌਕਾ ਕਿਉਂ ਨਹੀਂ ਦਿੱਤਾ ਜੀ? ਰੂਲਿੰਗ ਪਾਰਟੀ ਚੋਂ ਦਸ ਤੋਂ ਜ਼ਿਆਦਾ ਬੰਦੇ ਬੋਲੇ ਨੇ ਜੀ, ਔਰ ਬੋਲੇ ਵੀ ਚੰਗਾ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਜਿੰਨੀ ਦੇਰ ਬੋਲਣਾ ਚਾਹੁੰਦੇ ਸੀ ਬੋਲ ਸਕੇ ਜੀ, ਜਿੰਨੀ ਕਿਸੇ ਲਿਆਕਤ ਆ ਜਾਂ ਜੋ ਪੜ੍ਹ ਕੇ ਸੁਣਾਉਣਾ ਸੀਗਾ। ਸਪੀਕਰ ਆਪ ਹੀ ਮੈਨੂੰ ਲੱਗਦਾ ਕਿ ਅੱਧਾ ਪੌਣਾ ਘੰਟਾ ਤੱਕ ਇਕੱਲਾ ਸਪੀਕਰ ਹੀ ਲੈ ਗਿਆ ਸੀਗਾ, ਤੇ ਜੇ ਖਹਿਰੇ ਨੇ ਪੰਜ ਮਿੰਟ ਲੈ ਲੈਣੇ ਸੀਗੇ ਤਾਂ ਫੇਰ ਕੀ ਗੱਲ ਸੀ ਇਹਨਾਂ? ਪਰ ਇਹਨਾਂ ਨੂੰ ਪਤਾ ਕਿ ਖਹਿਰੇ ਨੇ ਕੋਈ ਨਾ ਕੋਈ ਨਵੀਂ ਗੱਲ ਇਹੋ ਜਿਹੀ ਕੱਢ ਮਾਰਨੀ ਆ ਜਿਹਦਾ ਸਾਡੇ ਕੋਲ ਜਵਾਬ ਨਹੀਂਗਾ, ਤੇ ਜਦੋਂ ਕਿਸੇ ਕੋਲ ਦਲੀਲ ਦਾ ਜਵਾਬ ਨਹੀਂ ਹੁੰਦਾ ਫਿਰ ਉਹਦੇ ਫਿਰ ਉਹਦੀ ਧੌਣ ਫੜ ਲਓ, ਫਿਰ ਉਹਨੂੰ ਗਾਲਾਂ ਕੱਢ ਲਓ, ਫਿਰ ਉੱਤੇ ਪਰਚੇ ਦਰਜ ਕਰ ਦਿਓ। ਤੁਹਾਡੇ ਸਾਹਮਣੇ ਮੈਂ ਬਿਲਕੁਲ ਸਿੰਬਲ ਬੈਠਾ ਇਹਨਾਂ ਦੀ ਵਧੀਕੀ ਦਾ, ਪੰਜ ਮੁਕੱਦਮੇ, ਪੰਜ ਮਹੀਨਿਆਂ ਦੀ ਕੈਦ, ਵਿਧਾਨ ਸਭਾ ਵਿੱਚ ਮੇਰੀ ਆਵਾਜ਼ ਬੰਦ ਕਰਾਉਣੀ, ਇਹਦਾ ਇਹਨਾਂ ਦੀ ਵਧੀਕੀਆਂ ਦਾ ਮੁਜੱਸਮਾ ਤਾਂ ਮੈਂ ਹੀ ਤੁਹਾਡੇ ਸਾਹਮਣੇ ਬੈਠਾ ਵਾਂ। ਸੋ ਮੇਰੇ ਵੱਲੋਂ ਹੁਣ ਟਮਾਟਰ ਕਹਿ ਲੈਣ, ਉਹ ਕਹਿ ਲੈਣ, ਆਪੇ ਲੋਕੀ ਜਵਾਬ ਦੇ ਰਹੇ ਇਹਨਾਂ ਨੂੰ। ਇਹਨਾਂ ਨੂੰ ਕੋਈ ਐਂ ਕਰਿਆ ਕਰੋ, ਇਹਨਾਂ ਨੂੰ ਕਹੋ ਆਪਣੀਆਂ ਪੋਸਟਾਂ ਦੇ ਆਪਣੇ ਆਮ ਆਦਮੀ ਪਾਰਟੀ ਦੇ ਪੇਜਾਂ ਦੇ ਥੱਲੇ ਕਮੈਂਟ ਪੜ੍ਹ ਲਓ ਤੁਸੀਂ, ਤੁਹਾਨੂੰ ਆਪੇ ਲੋਕ ਜਵਾਬ ਦੇ ਦੇਣਗੇ।
ਅੱਛਾ, ਇੱਕ ਗੱਲ, ਅਰਵਿੰਦ ਕੇਜਰੀਵਾਲ ਕੱਲ ਭਾਸ਼ਣ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਠੀਕ ਹੈ, ਆ ਗੁਰੂ ਦੇਖ ਰਿਹਾ, ਅਸੀਂ ਇੱਕ ਰੁਪਏ ਦੀ ਵੀ ਬੇਈਮਾਨੀ ਨਹੀਂ ਕਰ ਰਹੇ। ਤੁਹਾਨੂੰ ਲੱਗਦਾ?
<laughs> ਇਹਦਾ ਵੱਡਾ ਮਜ਼ਾਕ ਬਣ ਗਿਆ। ਤੁਸੀਂ ਮੈਨੂੰ ਦੱਸੋ ਕਿ ਡੀਆਈਜੀ ਭੁੱਲਰ ਦਾ ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ, ਉਹ ਕੀ ਦਰਸਾਉਂਦਾ ਵਾ? ਇਹਨਾਂ ਦਾ ਚੌਕਸੀ ਵਿਭਾਗ ਜਿਹੜਾ ਏਡੀ ਵੱਡੇ ਵੱਡੇ ਪਰਚੇ ਦਰਜ ਕਰਦਾ, ਇਹਨਾਂ ਦਾ ਵਿਜੀਲੈਂਸ, ਇਹਨਾਂ ਦੀ ਪੁਲਿਸ, ਇਹਨਾਂ ਦੇ ਨੱਕ ਦੇ ਥੱਲੇ ਦਾ ਬੈਠਾ ਸੀ ਭੁੱਲਰ ਇੱਥੇ ਮੋਹਾਲੀ 'ਚ, ਔਰ ਉਹ ਸੀਬੀਆਈ ਉਹਨੂੰ ਫੜਦੀ ਆ, ਸਾਢੇ ਸੱਤ ਕਰੋੜ ਕੈਸ਼, ਢਾਈ ਕਿਲੋ ਸੋਨਾ, ਪੰਜਾਹ ਦੁਕਾਨ ਪ੍ਰਾਪਰਟੀਆਂ ਲੁਧਿਆਣੇ 'ਚ, ਦੁਬਈ ਤੇ ਕੈਨੇਡਾ ਵਿੱਚ। ਇਹ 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 ਕਿਹੜੇ ਮੂੰਹ ਨਾਲ ਕਹਿ ਸਕਦੇ ਅਸੀਂ ਇਮਾਨਦਾਰਾਂ ਦੀ ਸਰਕਾਰ ਹੈ? ਇਹਨਾਂ ਦਾ ਬਲੂ ਆਈਡ ਬॉय ਸੀ, ਮੇਨ ਆਦਮੀ ਸੀਗਾ। ਹੁਣ ਬਾਅਦ 'ਚ ਫੋਟੋਆਂ ਡਿਲੀਟ ਕੀਤੀਆਂ ਭੁੱਲਰ ਨਾਲ ਜਿੰਨੀਆਂ ਸੀ ਭਗਵੰਤ ਮਾਨ ਦੀਆਂ ਲੱਭ ਕੇ, ਇਹਨਾਂ ਨੇ ਲਾਇਆ ਸੀ ਅਫਸਰ। ਅੱਛਾ, ਐਂ ਕਰੋ, ਜੇ ਨਿਰਪੱਖ ਕੋਈ ਜਾਂਚ ਕਰਾ ਲਓ, ਅੱਜ ਕਰਾ ਲਓ, ਜਿੰਨੇ ਮਰਜ਼ੀ ਪੈਸੇ ਲੁਕੋਲੇ ਹੋਣਗੇ ਇਹਨਾਂ ਦੇ ਵੱਡੇ ਆਈਪੀਐਸ ਤੇ ਆਈਏਐਸ ਅਫਸਰ, ਫਿਰ ਪੈਸੇ ਲੱਭ ਜਾਣਗੇ ਤੁਹਾਨੂੰ। ਜਿੰਨੇ ਵੱਡੇ ਬੇਈਮਾਨ ਇਹ ਨਿਕਲੇ ਨੇ ਔਰ ਜਿੰਨਾ ਭ੍ਰਿਸ਼ਟਾਚਾਰ ਬਦਲੀਆਂ 'ਚ ਹੀ ਕਰਤਾ ਇਹਨਾਂ ਨੇ ਫੜ ਕੇ। ਅੱਜ ਕਮਿਸ਼ਨਰ ਲੱਗਣਾ ਤਾਂ ਤੁਹਾਨੂੰ ਚਾਰ ਪੰਜ ਕਰੋੜ ਰੁਪਇਆ ਚਾਹੀਦਾ ਦਿੱਲੀ ਦੇਣਾ, ਜੇ ਤੁਸੀਂ ਐਸਐਸਪੀ ਲੱਗਣਾ ਤਾਂ ਰੁਪਈਆ ਦੋ ਤਿੰਨ ਕਰੋੜ ਰੁਪਈਆ ਚਾਹੀਦਾ ਵਾ। ਸਿਮਿਲਰ ਡਾਊਨ the line, ਤਹਿਸੀਲਾਂ ਤੱਕ, ਥਾਣਿਆਂ ਤੱਕ, ਥਾਣੇਦਾਰਾਂ ਤੱਕ, ਡੀਐਸਪੀਆਂ ਤੱਕ। ਮੇਰਾ ਮੰਨਣਾ ਕਿ ਇੰਨੀ ਜ਼ਿਆਦਾ ਕਰਪਸ਼ਨ ਹੈ ਸਰਕਾਰੀ ਤੰਤਰ 'ਚ ਕਿ ਜਿਹੜਾ ਸਾਡਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ, ਜੇ ਚੱਜ ਦੀ ਕੋਈ ਇਨਕੁਆਇਰੀ ਕੀਤੀ ਜਾਏ, ਇਹਨਾਂ ਕੋਲੇ ਲੱਭ ਜਾਣਾ ਤੁਹਾਨੂੰ, ਪਲੱਸ ਇਹਨਾਂ ਦੇ ਮੰਤਰੀ ਵੀ ਐਡ ਕਰ ਦਿਓ ਵਿੱਚ ਸਾਰੇ। ਸੋ ਦੇਰ ਇਹ ਕਿਹੜੇ ਮੂੰਹ ਨਾਲ ਕਹਿ ਸਕਦੇ ਯਾਰ? ਅੱਛਾ, ਭਗਵੰਤ ਕਹਿੰਦਾ ਮੈਂ ਇੱਕ ਰੁਪਈਏ ਦਾ ਕਾਣਾ ਨੀਗਾ, ਤੇ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਦੀ ਗੱਡੀਆਂ ਦਾ ਕਾਣਾ ਕੌਣ ਹੈ? ਇਹੀ ਹੋਮ ਮਿਨਿਸਟਰ ਹੈ। ਡੀਜੀਪੀ ਦੇ ਨਾਮ ਤੇ ਬਿਲਿੰਗ ਆ। ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਲਈਆਂ ਜਾਂਦੀਆਂ, ਸੈਂਤੀ ਲੱਖ ਰੁਪਇਆ ਇੱਕ ਗੱਡੀ ਦੀ ਕੀਮਤ ਆ, ਇਹ ਫੁੱਲ ਹੀ ਦਿੰਦੇ ਆ ਕੰਪਨੀ ਨੂੰ। ਤੁਸੀਂ ਲੈਣ ਜਾਓਗੇ, ਮੈਂ ਲੈਣ ਜਾਊਂ, ਮੇਰੇ ਕੋਲ ਇਨਵੋਇਸ ਪਿਆ, ਮੈਨੂੰ ਦਸ ਤੋਂ ਪੰਦਰਾਂ ਲੱਖ ਰੁਪਇਆ ਡਿਸਕਾਊਂਟ ਦਿੰਦੀ ਕੰਪਨੀ। ਇਹਦਾ ਮਤਲਬ ਪੰਦਰਾਂ ਤੋਂ ਵੀਹ ਕਰੋੜ ਰੁਪਇਆ ਜਿਹੜਾ ਵਾ ਉਹ ਸਰਕਾਰ ਦੇ ਖਜ਼ਾਨੇ ਚੋਂ ਪੂਰਾ ਪੈਸਾ ਦਿੱਤਾ ਤੇ ਮੁੜ ਕੇ ਕਮਿਸ਼ਨ ਖਾ ਲਿਆ। ਇਹਨੂੰ ਕਹਿੰਦੇ ਕਿਕ ਬੈਕ ਕਮਿਸ਼ਨ। ਤੇ ਫਿਰ ਕਾਣੇ ਨਹੀਂ ਹੋਏ ਤਾਂ ਹੋਰ ਕੀ ਹੋ ਜਾਂਦਾ? ਇਹਦੇ ਨਾਲੋਂ ਜ਼ਿਆਦਾ ਸਬੂਤ ਕੀ ਹੋ ਸਕਦਾ? That's an open and shut case. ਅੱਜ ਤੱਕ ਕਿਸੇ ਮੀਡੀਆ ਨੇ, ਜਿਹੜਾ ਇਹਨਾਂ ਦਾ ਸੋ ਕਾਲਡ ਹੁਣ ਬਕਾਊ ਇਹਨਾਂ ਦੇ ਫਿਰ ਬੜੇ ਭੁੜਕਦੇ ਨੇ, ਤੜਪਦੇ ਨੇ, ਇਹਨਾਂ ਦਾ ਜਿਹੜਾ ਮੀਡੀਆ ਪ੍ਰੋ ਝਾੜੂ ਪਾਰਟੀ ਦਾ ਮੀਡੀਆ, ਕਿਸੇ ਨੇ ਮਾਈਕ ਰੱਖ ਕੇ ਪੁੱਛਿਆ ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਕਿ ਟੋਯੋਟਾ ਹਾਈਲੈਕਸ ਦੇ ਬਾਰੇ ਤੁਹਾਡਾ ਕੀ ਰਿਐਕਸ਼ਨ? ਅੱਜ ਤੱਕ ਇਹ ਵੀ ਨਹੀਂ ਕਿਹਾ ਕਿ ਨਹੀਂ ਨਹੀਂ ਅਸੀਂ ਕਮਿਸ਼ਨ ਨਹੀਂ ਖਾਦਾ। ਅੱਜ ਤੱਕ ਭਗਵੰਤ ਮਾਨ ਨੇ ਨਹੀਂ ਕਿਹਾ ਕਿ ਅਠਾਈ ਸੌ ਕਿੱਲਾ ਮੈਂ ਨਹੀਂ ਲਈ ਜ਼ਮੀਨ ਉੱਥੇ, ਮੇਰੀ ਮਾਤਾ ਦਸ ਵਾਰੀ ਗਿਆਰਾਂ ਵਾਰੀ ਬਿਜ਼ਨਸ ਕਲਾਸ ਵਿੱਚ ਆਸਟ੍ਰੇਲੀਆ ਨਹੀਂ ਗਈ। ਉਹਨੇ ਅੱਜ ਤੱਕ ਇਹ ਡਿਨਾਈ ਵੀ ਨਹੀਂ ਕੀਤਾ।
ਕਿਉਂਕਿ ਮੀਡੀਆ ਨੂੰ ਮੀਡੀਆ ਨੂੰ ਪੁੱਛਣ ਦਾ ਉਹੀ ਅਧਿਕਾਰ ਹੈ ਜਿਹੜੀ ਦਿੱਲੀਓਂ ਸਕ੍ਰਿਪਟ ਬਣ ਕੇ ਆਉਂਦੀ ਆ, ਉਹੀ ਪੁੱਛ ਸਕਦੇ, ਇਹਨਾਂ ਨੂੰ ਇਹ ਤੋਂ ਜ਼ਿਆਦਾ ਕੁਝ ਨਹੀਂ ਪੁੱਛ ਸਕਦੇ। ਸੋ ਇਹਨਾਂ ਦੀ ਕੱਟੜ ਇਮਾਨਦਾਰੀ ਦਾ ਕੰਮ ਜਿਹੜਾ ਉਹਦਾ ਖੁਲਾਸਾ ਹੋ ਚੁੱਕਾ ਵਾ, ਉਹ ਕਹਾਣੀ ਮੁੱਕ ਚੁੱਕੀ ਇਹਨਾਂ ਦੀ। ਆ ਵੀ ਜਿਹੜਾ ਉਹਨਾਂ ਨੇ ਸੈਲੀਬ੍ਰੇਸ਼ਨਸ ਕੀਤੀਆਂ, ਇਹਨਾਂ ਲੋਕ ਪੁਰਜ਼ੋਰ ਕੋਸ਼ਿਸ਼ ਸੀ ਕਿ ਅਸੀਂ ਆਪਣੀ ਗਵਾਚੀ ਹੋਈ ਸ਼ਾਖ ਕਿਸੇ ਤਰੀਕੇ ਨਾਲ ਬਹਾਲ ਕਰ ਸਕੀਏ, ਇਹ ਤੋਂ ਜ਼ਿਆਦਾ ਕੋਈ ਐਫਰਟ ਨਹੀਂ ਸੀ।
ਪਿਛਲੇ ਦਿਨੀ ਜਦੋਂ ਮੁੱਖ ਮੰਤਰੀ ਬੋਲ ਰਹੇ ਸੀ ਤਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਵੀ ਇਹ ਗੱਲ ਕਹਿਤੀ ਕਿ ਸਾਨੂੰ ਮਰਿਆਦਾ ਉਹ ਸਿਖਾਉਣਗੇ ਜਿਹੜੇ ਆਪ ਮਰਿਆਦਾ ਨੂੰ ਛਿੱਕੇ ਟੰਗ ਕੇ ਬਣੇ ਹੋਣ। ਬੁਲਾਓ ਮੈਨੂੰ ਇੱਕ ਵਾਰ ਤੁਸੀਂ, ਫਿਰ ਮੈਂ ਤੁਹਾਨੂੰ ਦੱਸੂੰਗਾ ਕਿ ਕੀ ਕੀ ਤੁਹਾਡੀਆਂ ਕਮੀਆਂ ਕਿੱਥੇ ਕਿੱਥੇ ਹੈ। ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਪੂਰਾ ਚੈਲੰਜ ਹੀ ਕਰ ਦਿੱਤਾ। ਤੁਸੀਂ ਇਸ
ਦੇਖੋ ਮਨਿੰਦਰ, ਜਿਹੜਾ ਇਹਨੇ ਬਿਆਨ ਦਿੱਤਾ ਨਾ ਕਿ ਗੋਲਕਾਂ ਚੱਕ ਲਓ, ਬਹੁਤ ਘਟੀਆ ਬਿਆਨ ਸੀਗਾ। ਟਰਾਈ ਟੂ ਅੰਡਰਸਟੈਂਡ, ਐਸਜੀਪੀਸੀ ਸਾਡੀ ਇੱਕ ਇਲੈਕਟਿਡ ਬਾਡੀ ਹੈ। It is not only ਇਕੱਲਾ ਹੀ ਗੁਰਦੁਆਰਿਆਂ ਦਾ ਕੰਟਰੋਲ ਨਹੀਂ, ਉਹ ਬਹੁਤ ਸਾਰੇ ਐਜੂਕੇਸ਼ਨਲ ਤੇ ਹੈਲਥ ਹਸਪੀਟਲ ਇੰਸਟੀਟਿਊਸ਼ਨਸ ਚਲਾ ਰਹੇ ਨੇ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਵਾਂਝੇ ਕਰਨਾ ਚਾਹੁੰਦੇ ਪੜ੍ਹਾਈ ਤੇ ਇਲਾਜ ਤੋਂ ਵੀ। ਔਰ ਦੂਜੀ ਗੱਲ ਹੈ ਕਿ ਭਗਵੰਤ ਮਾਨ ਬੇਸਿਕਲੀ ਅੰਗਰੇਜ਼ੀ ਦਾ ਸ਼ਬਦ ਹੈ ਏਥੀਸਟ, ਇਹਨੂੰ ਰੱਬ 'ਚ ਵਿਸ਼ਵਾਸ ਨਹੀਂਗਾ। ਇਹਦੀ ਕਾਰਜਸ਼ੈਲੀ, ਇਹਦਾ ਪਹਿਰਾਵਾ, ਇਹਦੀ ਅਪੀਅਰੈਂਸ, ਇਹਦੀ ਪਗੜੀ, ਇਹਦੀ ਪਗੜੀ ਦੇ ਥੱਲੇ ਵਾਲ, ਇਹਦਾ ਬੋਲਣ ਦਾ ਲਹਿਜਾ, ਇਹ ਤਾਂ ਹੁਣ ਸਿਰਫ ਮਤਲਬ ਸਰਕਾਰੀ ਹੰਕਾਰ ਬੋਲ ਰਿਹਾ ਵਾ ਔਰ ਇਹਨਾਂ ਨੂੰ ਐਸਜੀਪੀਸੀ ਦੇ ਕੰਮ 'ਚ ਨਹੀਂ ਦਖਲ ਦੇਣਾ ਚਾਹੀਦਾ। ਨਾਲੇ ਆਪੇ ਕਹੀ ਜਾਂਦੇ ਅਸੀਂ ਸੈਕੂਲਰ ਪਾਰਟੀਆਂ, ਰੋਜ਼ ਬੋਲਦੇ ਨੇ। ਜੇ ਸਹੀ ਮਾਇਨੇ ਸੈਕੂਲਰ ਪਾਰਟੀਆਂ ਤੇ ਫਿਰ ਉਹਨਾਂ ਦੀ ਸੈਲੀਬ੍ਰੇਸ਼ਨ ਵੀ ਹਾਈਜੈਕ ਨਹੀਂ ਕਰਨੀਆਂ ਚਾਹੀਦੀਆਂ ਸੀ। ਐਸਜੀਪੀਸੀ ਨੂੰ ਕਰਨ ਦਿੰਦੇ, ਸਰਕਾਰ ਉਹਨੂੰ ਸਪੋਰਟ ਕਰਦੀ, ਪਾਰਟਿਸਿਪੇਟ ਕਰਦੀ ਜੀ ਸਦਕੇ, ਜਿਵੇਂ ਬਾਕੀ ਸਰਕਾਰਾਂ ਕਰਦੀਆਂ ਨੇ। ਲੇਕਿਨ ਇਹਨਾਂ ਨੇ ਤਾਂ ਸਾਰੀ ਸੈਲੀਬ੍ਰੇਸ਼ਨ ਹੀ ਹਾਈਜੈਕ ਕਰਤੀ ਔਰ ਐਸਜੀਪੀਸੀ ਦੇ ਕੰਮ ਵਿੱਚ ਇਹਦੀ ਮੁਦਾਖਲਤ ਹੈਗੀ ਆ, ਉਹ ਮੈਂ ਸਮਝਦਾ ਕਿ ਇਹਦੀ ਅਗੇਨ ਆਈਡੀਓਲੋਜੀਕਲੀ ਗਲਤ ਹੈ ਜੀ।
ਹਰਜੋਤ ਬੈਂਸ ਤਾਂ ਕਹਿੰਦੇ, ਤੁਸੀਂ ਕਹਿੰਦੇ ਹੋ ਵੀ ਉਹ ਨਾਸਤਿਕ ਹੈ, ਹਰਜੋਤ ਬੈਂਸ ਤਾਂ ਕਹਿੰਦੇ ਵੀ ਭਗਵੰਤ ਮਾਨ ਤੋਂ ਵੱਡਾ ਸਿੱਖ ਹੀ ਕੋਈ ਨਹੀਂ ਹੋਣਾ।
ਕਿਵੇਂ ਕਿਵੇਂ ਸਾਬਤ ਹੋਊਗਾ?
ਕਹਿੰਦੇ ਸਮਰਪਿਤ ਹੀ ਕਰਤੀ ਸਾਰੀ ਕੈਬਨਿਟ ਗੁਰੂ ਨੂੰ।
ਸਿੱਖਾਂ ਨੂੰ ਗੋਲੀਆਂ ਮਾਰ ਕੇ ਆਪਾਂ ਕਹਿ ਸਕਦੇ ਕਿ ਮੈਂ ਸਿੱਖ ਹਾਂ? ਸਿੱਖਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਬਾਹਰ ਦੇ ਸੂਬਿਆਂ ਦੀ ਜੇਲ੍ਹਾਂ 'ਚ ਭੇਜ ਕੇ ਕਹਿ ਸਕਦੇ ਕਿ ਮੈਂ ਸਿੱਖ ਹਾਂ? ਆਪਣੇ ਹੀ ਲੋਕਾਂ ਦੇ ਮਨੁੱਖੀ ਅਧਿਕਾਰਾਂ ਨੂੰ ਰੌਂਦ ਕੇ, ਉਹਨਾਂ ਨੂੰ ਕੁਚਲ ਕੇ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਸਿੱਖ ਹਾਂ? ਤਾਂ ਹੀ ਤਾਂ ਮੈਂ ਉੱਥੇ ਕਿਹਾ ਕਿ ਇਹਨਾਂ ਦਾ ਜਿਹੜਾ ਇਹ ਸਾਰਾ ਕਾਰਜਕ੍ਰਮ ਸੀਗਾ, ਇਹ ਬੇਸਿਕਲੀ ਸਿਰਫ ਇੱਕ ਲੋਕ ਦਿਖਾਵਾ ਸੀਗਾ, ਇਹ ਤੋਂ ਜ਼ਿਆਦਾ ਕੁਝ ਨਹੀਂ ਸੀਗਾ।
ਮਤਲਬ ਤੁਸੀਂ ਇਹ ਕਹਿੰਦੇ ਹੋ ਜਿਹੜਾ ਇੰਨਾ ਪੈਸਾ, ਇੰਨਾ ਤਾਮਝਾਮ ਕੀਤਾ, ਉਹ ਚੋਂ ਪੰਜਾਬ ਨੂੰ ਕੁਝ ਨਹੀਂ ਮਿਲਿਆ।
ਪੰਜਾਬ ਦਾ ਪੈਸਾ ਬਰਬਾਦ ਗਿਆ ਨਾ, ਲੈ ਤਾਂ ਸਾਰੇ ਬਾਹਰ ਗਏ ਨੇ ਠੇਕੇ, ਕਮਿਸ਼ਨ ਤਾਂ ਸਾਰੇ ਇਹ ਖਾ ਗਏ ਨੇ। ਇਹਨਾਂ ਨੂੰ ਜ਼ਰੂਰ ਦੇਖੋ, ਜੇ ਤਿੰਨ ਸਾਢੇ ਤਿੰਨ ਸੌ ਕਰੋੜ ਰੁਪਏ ਖਰਚ ਹੋਇਆ, ਸੌ ਕਰੋੜ ਖਾ ਗਏ ਨੇ ਇਹ। ਹੁਣ ਇਹਦੀ ਜਾਂਚ ਕੋਈ ਲੱਭੂਗੀ ਨਾ ਅਗਲੀ ਸਰਕਾਰ, ਵਾਹਿਗੁਰੂ ਕਰੇ ਮੌਕਾ ਦੇਵੇ, ਇਹ ਸਾਰੀਆਂ ਗੱਲਾਂ ਜਾਂਚ ਦਾ ਵਿਸ਼ੇ ਬਣ ਗਈਆਂ ਨੇ ਜੀ। ਟੋਯੋਟਾ ਹਾਈਲੈਕਸ ਜਾਂਚ ਦਾ ਵਿਸ਼ੇ ਬਣ ਗਈ ਆ। ਇੰਨੇ ਪਬਲਿਸਿਟੀ ਦੇ ਫੰਡਸ ਮਤਲਬ ਇੰਨੇ ਜ਼ਿਆਦਾ ਪੈਸਾ ਔਰ ਇੱਕ ਇੱਕ ਚੈਨਲ ਨੂੰ, ਇੱਕ ਇੱਕ ਮਤਲਬ ਵੈਬ ਚੈਨਲ ਨੂੰ ਜਾਂ ਨਾਰਮਲ ਚੈਨਲ ਨੂੰ ਜਾਂ ਅਖਬਾਰਾਂ ਨੂੰ ਇੰਨੀ ਜ਼ਿਆਦਾ ਐਲੋਕੇਸ਼ਨ ਆਫ ਫੰਡਸ, ਇਹਦੀ ਆਡਿਟਿੰਗ ਹੋਣੀ ਚਾਹੀਦੀ ਸਾਰੀ ਪ੍ਰੋਪਰ। ਕਿਉਂ ਦਿੱਤੀ ਗਈ ਉਹਨਾਂ ਨੂੰ? ਇਕਸਾਰਤਾ ਕਿਉਂ ਨਹੀਂ ਬਣਾਈ ਗਈ? ਕਿਉਂ ਪਾਲਿਸੀ ਦੇ ਹਿਸਾਬ ਨਾਲ, ਮਤਲਬ ਮੇਰਾ ਦਿਲ ਕੀਤਾ ਮੈਂ ਤੁਹਾਨੂੰ ਤਿੰਨ ਕਰੋੜ ਰੁਪਏ ਦੇ ਦਿੱਤਾ ਕਿਉਂਕਿ ਤੂੰ ਮੇਰਾ ਸਪੋਰਟਰ ਹੈ ਤੇ ਇਸ ਕਰਕੇ ਤਿੰਨ ਕਰੋੜ ਰੁਪਏ ਤੈਨੂੰ ਦੇ ਦਿੱਤਾ। ਕਿਸੇ ਚੈਨਲ ਦੀ ਹੈਸੀਅਤ ਹੋਣੀ ਚਾਹੀਦੀ to receive that much of amount. There should be a policy ਕਿ ਔਰ ਉਹ ਪਾਲਿਸੀ ਸਾਰੇ ਪ੍ਰਿੰਟ ਮੀਡੀਆ ਵਾਸਤੇ ਇਕਸਾਰ ਹੋਣੀ ਚਾਹੀਦੀ ਆ, ਉਹ ਸਾਰੇ ਇਲੈਕਟ੍ਰੋਨਿਕ ਮੀਡੀਆ ਵਾਸਤੇ ਇਕਸਾਰ ਹੋਣੀ ਚਾਹੀਦੀ। ਇਹ ਇਸ ਤਰ੍ਹਾਂ ਦੀਆਂ ਇਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਜਿਹੜੀਆਂ ਅਗਲੀ ਸਰਕਾਰ ਆਣ ਕੇ ਸਿੰਪਲ, ਕਿਉਂਕਿ ਸਾਰੇ ਓਪਨ ਐਂਡ ਸ਼ਟ ਕੇਸਿਸ ਆ, ਇਹ ਤਾਂ ਬਹੁਤ ਛੇਤੀ ਫੜੇ ਜਾਣਗੇ। ਆ ਜਿਹੜਾ ਹੈਲੀਕਾਪਟਰ ਦਾ, ਜਹਾਜ਼ ਦਾ ਦੁਰਉਪਯੋਗ ਹੈ, ਕੇਜਰੀਵਾਲ ਨੂੰ ਰੋਜ਼ ਚੜਾ ਕੇ ਕਦੀ ਇੱਥੋਂ ਬਿਹਾਰ ਲੈ ਜਾਂਦੇ ਨੇ, ਕਦੀ ਗੋਆ ਲੈ ਜਾਂਦੇ ਨੇ, ਕਦੀ ਗੁਜਰਾਤ ਲੈ ਜਾਂਦੇ ਨੇ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਪ੍ਰੋਪਰ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ।
Welcome, ਧੰਨਵਾਦ ਜੀ, ਸ਼ੁਕਰੀਆ।
ਤਾਂ ਗੱਲਬਾਤ ਕੀਤੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ। ਉਹਨਾਂ ਨੇ ਕਿਹਾ ਕਿ ਜਿਹੜੇ ਸਿਧਾਂਤ ਗੁਰੂ ਸਾਹਿਬ ਦੇ ਸਨ ਉਹ ਵਿਧਾਨ ਸਭਾ ਦੇ ਵਿੱਚ ਫੋਲੋ ਨਹੀਂ ਹੋਏ। ਹਾਂ, ਦਿਖਾਵੇ ਨੂੰ ਬਹੁਤ ਕੁਝ ਕੀਤਾ ਗਿਆ, ਪਰ ਜਿਵੇਂ ਗੁਰੂ ਸਾਹਿਬ ਮਨੁੱਖੀ ਅਧਿਕਾਰਾਂ ਦੇ ਐਡੇ ਵੱਡੇ ਰਾਖੇ ਸਨ, ਉਹਨਾਂ ਦੀ ਜਿਹੜੀ ਸ਼ਹਾਦਤ ਆ ਮਨੁੱਖੀ ਅਧਿਕਾਰਾਂ ਲਈ ਸੀ, ਪਰ ਇੱਥੇ ਸਾਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਮੁੱਖੀ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਹੋ ਰਿਹਾ, ਵਿਰੋਧੀ ਆਵਾਜ਼ਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ, ਇਹ ਚੀਜ਼ਾਂ ਜੋ ਇਹ ਸੈਸ਼ਨ ਕੀਤਾ ਗਿਆ ਉਸ ਗੱਲ ਤੋਂ ਕੋਹਾਂ ਦੂਰ ਸੀ ਗੁਰੂ ਦੀਆਂ ਸਿੱਖਿਆਵਾਂ ਤੋਂ। ਉਲਟਾ ਆਪਣੀ ਮਸ਼ਹੂਰੀ ਤੇ ਪੰਜਾਬ ਦੇ ਪੈਸੇ ਨੂੰ ਬਰਬਾਦ ਕੀਤਾ ਗਿਆ ਸੈਸ਼ਨ ਰਾਹੀਂ। ਤਾਂ ਉਹਨਾਂ ਨੇ ਕਿਹਾ ਕਿ ਇਹਦੀ ਜਾਂਚ ਹੋਵੇ ਤਾਂ ਬਹੁਤ ਪਤਾ ਲੱਗਿਆ ਕਿ ਸੈਂਕੜੇ ਕਰੋੜਾਂ ਦਾ ਘਪਲਾ ਇਹਦੇ ਵਿੱਚ ਵੀ ਹੋਇਆ।